ਹਾਏ, ਪਤਾ ਨਹੀਂ ਕੀ ਗੱਲ ਏ, ਸਿਰ ਹੀ ਬੜਾ ਦਰਦ ਹੋਣ ਡਿਆ ਈ ਓ। ਲੈ ਵੀ ਮਾਤਾ ਇੰਨਾ ਬੋਲਦੀ, ਇੰਨਾ ਬੋਲਦੀ, ਪਤਾ ਨਹੀਂ ਕੀ ਖਾਂਦੀ ਓ ਕਿਤੇ, ਇਹਦੇ ਸਿਰ ਨੂੰ ਕੱਖ ਨਹੀਂ ਹੁੰਦਾ ਕਿਤੇ। ਆ ਮੈਂ ਮਾੜਾ ਜਿਹਾ ਅੰਤਰਾ ਕੀ ਬੋਲੀ, ਅੰਤਰਾ ਸਿਰ ਹੀ ਪਾੜ ਪਾੜ ਜਾਣ ਡਿਆ ਈ ਓ। ਕੀ ਅੰਤਰੇ ਕੱਪੜੇ ਚਾਰ ਹੰਗਾਲਣ ਡਈ ਸੀ ਤੇ ਮਣਾ ਉਹ ਵੀ ਤੂੰ ਹੰਗਾਲ ਦੇ, ਪਰ ਹੰਗਾਲਣ ਨੂੰ ਵੀ ਤਾਂ ਹੀ ਜੀ ਕਰੇ ਨਾ ਜੇ ਕੋਈ ਕਦਰ ਕਰੇ, ਤੇ ਧੋਣ ਨੂੰ ਤਾਂ ਹੀ ਨੀ ਜੀ ਕਰਦਾ, ਨਹੀਂ ਤੇ ਮੈਨੂੰ ਧੋਂਦਿਆਂ ਕਿਹੜਾ ਪਹਾੜ ਸੀ। ਹੁਣ ਤੇ ਮੇਰਾ ਇੰਨਾ ਸਿਰ ਪਾਟਣ ਡਿਆ, ਕਿਤੇ ਇਹ ਨਹੀਂ ਕਿਤੇ ਕਹਿਣਾ ਵੀ ਚੱਲ ਕਿਤੇ ਇਹਨੂੰ ਚਾਹ ਹੀ ਕਿਤੇ ਘੁੱਟ ਬਣਾ ਦਈਏ ਕਿਤੇ ਲੌਂਗ ਲੂੰਗ ਪਾ ਕੇ। ਉਹਨੂੰ ਆਂਦੀ ਦਬ ਦਬ ਕਰ ਦੋ, ਪੋਸ ਦੋ ਬਸ, ਉਹਦਾ ਹੀ ਉਹ ਬਸ ਇਹਨੂੰ ਹੈਗਾ, ਮੇਰਾ ਤਾਂ ਕੋਈ ਨਹੀਂ ਹੈਗਾ।
ਮਨੂ, ਮਨੂ, ਬਾਹਰ ਨਿਕਲ, ਕੀ ਗੱਲ ਵਾ ਤੇਰੇ? ਮੈਂ ਦੇਣਾ ਮੀਡੀਆ ਨੂੰ ਤੇਲ ਜਰਾ ਹੈ। ਕੀ ਗੱਲ ਵਾ, ਸਿਰ ਬੱਧਾ ਵਾ?
ਮੇਰੇ ਸਿਰ ਨੂੰ ਪੀੜ ਹੋਣੀ, ਤੁਸੀਂ ਕੀ ਰੌਲੀ ਪਾਈ? ਬੜਾ ਰੌਲਾ ਹੀ ਪਾਉਂਦੇ ਹੋ ਨਾ, ਕਿਤੇ ਸੁਣ ਤਾਂ ਲਓ ਕਿਸੇ ਦੀ। ਸਿਰ ਮੇਰਾ ਅੰਤਰਾ ਪਾਟਣ ਡਿਆ ਵਾ।
ਤੇ ਕਿਹਦੀ ਕਿਹਦੀ ਸੁਣੀ ਆ ਇੱਥੇ? ਮੰਮੀ ਦੇ ਵਿਚਾਰੀ ਸੱਟ ਲੱਗੀ, ਤੁਸੀਂ ਇੱਕ ਤੂੰ ਇੱਧਰ ਮੰਜੇ ਚੜ੍ਹ ਕੇ ਬੈਠੀ, ਇੱਕ ਉਧਰ ਬੈਠੀ, ਕੰਮ ਕਿਹਨੇ ਕਰਨਾ ਵਾ?
ਹਾਏ ਵੇ ਰੱਬਾ ਮੇਰਿਆ, ਇੱਥੋਂ ਹੁਣ ਮੇਰੇ ਨਾਲ ਹਜੇ ਹੋੜੇ ਪੇੜੇ ਭਿਰਦੀ ਗਈ, ਮਿਹਣੋ ਕਮੇਣੀ ਹੁੰਦੀ ਗਈ, ਸੱਟ ਉਹਦੇ ਕਿਹੜੇ ਵੇਲੇ ਲੱਗ ਗਈ? ਚੰਗੀ ਭਲੀ ਬਾਹਰ ਗਈ ਹਜੇ।
ਉਹ ਵਿਚਾਰੀ ਮਿਸਤਰੀ ਨਾਲ ਲੜਨ ਡਈ ਆ, ਘੋਲਣ ਡਈ ਆ, ਇੱਟਾਂ ਰੋੜਾ ਤੋੜ, ਕਦੇ ਪਾਣੀ ਫੜਾ, ਕਦੇ ਕੋਹ ਕਰ। ਤੇ ਤੁਸੀਂ ਚੌਧਰਾਣੀਆਂ ਬਣੀਆਂ ਮਹਾਰਾਣੀ, ਇੱਕ ਮੰਜੇ ਚੜ੍ਹ ਕੇ ਬੈਠੀ ਆ, ਇੱਕ ਉਧਰ ਬਾਹਰ ਬੈਠੀ ਆ।
ਉਹਨੂੰ ਹਾਲਤ ਵਾ, ਜਿੰਨਾ ਮਰਜ਼ੀ ਕਰ ਲਓ, ਉਹਨੂੰ ਨਹੀਂ ਕੋਈ ਕਦਰ ਹੈਗੀ, ਭਾਵੇਂ ਕੋਈ ਮਰ ਜੇ ਉਹਦੇ ਭਾਵੇਂ ਕੋਈ ਰਹਿ ਜੇ, ਸਾਰੇ ਪਖੰਡ ਕਰਦੀ ਆ, ਕੋਈ ਸੱਟ ਸੁੱਟ ਨੀ ਲੱਗੀ ਉਹਦੇ।
ਉਹ ਕੋਈ ਪਖੰਡ ਨਹੀਂ, ਉਹ ਸੱਚੀ ਆ ਵਿਚਾਰੀ। ਮੈਂ ਤੇ ਜਦੋਂ ਬਿਨਾਂ ਤੁਸੀਂ ਵੀ ਇਹਦੇ ਕਦੇ ਸਿਰ ਬੰਨ੍ਹ ਲੈਂਦੇ ਹੋ, ਕਦੇ ਕੁਛ ਕਰ ਲੈਂਦੇ ਹੀ ਹੋ, ਔਰ ਫਿਰ ਵੀ ਮਾੜੀ ਮਾੜੀ ਤੁਰੀ ਫਿਰਨ ਡਈ ਆ। ਤੇ ਮੈਂ ਉਹਨੂੰ ਹੁਣ ਕਹਿ ਨਹੀਂ ਸਕਦਾ ਕੋਈ, ਮੇਰਾ ਤੇ ਤੇਰੇ ਜ਼ੋਰ ਚੱਲਦਾ, ਮੈਂ ਤਾਂ ਤੈਨੂੰ ਆਖਣਾ ਹੀ ਓ।
ਓਏ ਬਾਬਾ, ਹੌਲੀ ਬੋਲ, ਮੇਰਾ ਅੱਗੇ ਸਿਰ ਪਾੜ ਪਾੜ ਜਾਣ ਡਿਆ, ਇੱਕ ਤੁਸੀਂ ਆਣ ਕੇ ਮੇਰੇ ਸਿਰ ਤੇ ਚੜ੍ਹ ਕੇ ਬੋਲਣ ਡੈ ਪਏ ਜੀ ਹੁਣ।
ਜੋ ਮਰਜ਼ੀ ਹੋ ਜੇ। ਸਿਰ ਪਾਟੇ ਕੋਈ ਕਰੇ, ਮੰਮੀ ਵਿਚਾਰੀ ਕੀ ਕਰੇ? ਤੁਹਾਨੂੰ ਕਾਹਦੇ ਵਾਸਤੇ ਹੁੰਦੇ ਜੇ ਉਹ ਮਾਂ ਪਿਓ ਮੇਰੇ ਨੇ ਮਰਨਾ, ਇੱਥੇ ਕੰਮ ਕਰਨਾ ਸਾਰਾ ਘਰ 'ਚ, ਸਾਰਾ ਸਾਰਾ ਕੁਛ, ਮਿਸਤਰੀਆਂ ਦੁਆਲੇ ਬਾਹਰ ਵੀ, ਪੱਠਾ ਦੱਥਾ ਵੀ, ਸਾਰਾ ਕੁਝ ਕਰਨਾ ਉਹਨਾਂ ਨੇ। ਤੇ ਤੁਸੀਂ ਇੱਕ ਦੋ ਰੋਟੀਆਂ ਪਕਾਉਣ ਤੋਂ ਤੰਗ, ਤੁਸੀਂ ਦੋ ਜਣੇ ਆਪਸ ਵਿੱਚ ਭਿੜੀ ਜਾਣ ਡਈਆਂ ਜੀ।
ਆ ਵੀ ਮੰਜੇ ਤੇ ਪਈ, ਉਹਨੂੰ ਕੀ ਹੋਇਆ ਵਾ? ਚੰਗੀ ਭਲੀ ਆ। ਕੰਮ ਕਰਨ ਦੇ ਬਹਾਨੇ ਸਾਰੇ ਪਹਿਲਾਂ ਮੈਂ ਠੰਡ 'ਚ ਕੱਪੜੇ ਧੋਤੇ, ਅੰਦਰ ਠੰਡ ਨਾਲ ਹੀ ਮੇਰਾ ਸਿਰ ਪਾਟਣ ਡਿਆ, ਕਿਤੇ ਇੰਨਾ ਬੁਰਾ ਹਾਲ ਹੋ ਡਿਆ। ਇਹ ਨਹੀਂ ਕਿਹਾ ਵੀ ਚੱਲ ਕਿਤੇ ਦਵਾਈ ਬੁਖਾਰ ਦੀ ਕਿਤੇ ਲਿਆ ਦੇ ਜਾਂ ਚਾਹ ਹੀ ਨੂੰ ਕਿਤੇ ਸਰਜਰੀ ਨੂੰ ਘੁੱਟ ਬਣਾ ਦਈਏ।
ਉਹ ਦਵਾਈਆਂ ਲੈਣੇ ਕਿਤੇ ਨਹੀਂ, ਤੁਸੀਂ ਇਹਦੇ ਮਰ ਚੱਲੇ ਕਿਤੇ, 10 ਦਿਨ ਦਾ ਕੰਮ ਆ, ਹੋਰ ਕਿੰਨਾ ਕੁ ਅੱਗੇ ਤੇ ਕੰਮ ਤੇ ਸਾਰਾ ਹੋ ਗਿਆ। ਹੋਰ
ਮੇਰੇ ਕੋ ਨਹੀਂ ਹੁੰਦਾ, ਮੈਂ ਤਾਂ ਲੱਗੀ ਲੰਮੇ ਪੈਣ ਘੜੀ, ਖਸਮਾਂ ਨੂੰ ਖਾਵੇ ਜਾ।
ਤੂੰ ਲੰਮੇ ਪੈ ਜਾ, ਉਹ ਓਦਾਂ ਬਾਹਰ ਉਹ ਕਿੜ ਕਿੜ ਕਰਨ ਡਈ ਆ।
ਕਰੀ ਜਾਵੇ।
ਹੁਣ ਜਿਹੜੇ ਆ ਚਾਰ ਬੰਦੇ ਆਏ ਕੰਮ ਕਰਨ ਵਾਸਤੇ, ਇਹਨਾਂ ਨੂੰ ਰੋਟੀ ਪਾਣੀ ਕਿੱਥੋਂ ਦੇਣਾ ਇਹਨਾਂ ਨੂੰ ਵਿਚਾਰਿਆਂ ਨੂੰ? ਉਹ ਸਾਰੀ ਦਿਹਾੜੀ ਮਰ ਚੱਲੇ ਵਿਚਾਰੇ ਕੰਮ ਕਰਦੇ ਹੀ।
ਉਹਨਾਂ ਨੇ
ਨਾ ਕੋਈ ਚਾਹ ਪਾਣੀ, ਨਾ ਉਹਨਾਂ ਨੂੰ ਕੋਈ ਗੱਲ, ਨਾ ਕੋਈ ਬਾਤ ਵਿਚਾਰਿਆਂ ਨੂੰ।
ਆਹ, ਮੇਰੇ ਕੋ ਨਹੀਂ ਹੁੰਦਾ।
ਹੈਂ?
ਮੇਰਾ ਅੰਤਰਾ ਸਿਰ ਪਾੜ ਪਾੜ ਜਾਣ ਡਿਆ, ਤੁਸੀਂ ਪਖੰਡ ਬਣਾਇਆ ਵਾ।
ਪਖੰਡ ਕਾਹਦਾ ਯਾਰ, ਤੁਸੀਂ ਰਜਾਈਆਂ ਤਾਣ ਕੇ ਤੁਸੀਂ ਸੌਂਗੇ, ਅਸੀਂ ਬੇਵਕੂਫ ਪਾਗਲ ਅਸੀਂ, ਜਿਹੜੇ ਅਸੀਂ ਕਮਾ ਕਮਾ ਕੇ ਘਰ ਦੇ ਪੈਸਾ ਲਾਉਂਦੇ, ਚਾਰ ਚੁਫੇਰੇ ਉਹ ਭੈਣ ਭਰਾ ਨੂੰ ਲਿਆ ਕੇ ਆਉਂਦੇ, ਕਦੇ ਮਿਸਤਰੀ ਆ, ਲੱਕੜ ਵਾਲਾ, ਕਦੇ ਰਾਜ ਆ, ਕਦੇ ਕੁਝ ਆ।
ਨਹੀਂ।
ਹੈਂ? ਘਰ ਤੁਹਾਡੇ ਬਾਂਡੇ, ਅਸੀਂ ਇੱਥੇ ਰਹਿਣ ਡਏ ਆ।
ਹੁਣ ਤੁਸੀਂ ਮਾਂ ਦੇ ਲਾਗੇ ਮੇਰੇ ਨਾਲ ਬੋਲਣਗੇ? ਅੱਗੇ ਤੁਸੀਂ ਕਦੀ ਮੇਰੇ ਨਾਲ ਇੰਨਾ ਉੱਚੀ ਆਵਾਜ਼ 'ਚ ਗੱਲ ਨਹੀਂ ਕੀਤੀ। ਅੱਗੇ ਤਾਂ ਕਹਿੰਦੇ ਜਿੱਦਾਂ ਤੂੰ ਕਹੇਂਗੀ ਓਦਾਂ ਮੰਨੂਗੀ। ਹੁਣ ਲੱਗ ਗਿਆ ਨਾ ਮਾਂ ਦੇ ਪਿੱਛੇ, ਵੇਖਿਆ, ਲੱਗ ਗਿਆ ਪਤਾ ਹੁਣ ਤੁਹਾਡਾ।
ਉਹ ਮਾਂ ਦੇ ਪਿੱਛੇ ਲੱਗਣਾ, ਪਿਓ ਦੇ ਪਿੱਛੇ ਵੀ ਲੱਗਣਾ ਪੈਂਦਾ ਵਾ।
ਲੱਗੀ ਜਾਓ।
ਕੀ ਕਰੀਏ ਅਸੀਂ ਹੁਣ?
ਲੱਗੀ ਜਾਓ, ਮੇਰੇ
ਹੁਣ ਤੁਹਾਡੀਆਂ ਸੁਣੀਏ ਕਿ ਕਿਹਦੀ ਕਿਹਦੀ ਸੁਣੀਏ? ਸਾਨੂੰ ਮਾਂ ਪਿਓ ਦੀ ਪਹਿਲਾਂ ਸੁਣਨੀ ਪੈਣੀ, ਤੁਹਾਡੀਆਂ ਤਾਂ ਬਾਅਦ 'ਚ ਸੁਣਾਂਗੇ ਜੋ ਹੋਊਗਾ।
ਚੱਲ ਠੀਕ ਆ, ਮਾਂ ਪਿਓ ਦੀਆਂ ਸੁਣੀ ਜਾਓ। ਮੈਂ ਤਾਂ ਨਹੀਂ ਨਾ ਚੰਗੀ ਲੱਗਦੀ ਤੇ ਮੈਂ ਚਲੀ ਜਾਂਦੀ ਫਿਰ ਇੱਥੋਂ। ਮੈਂ ਇੱਥੇ ਰਹਿ ਕੇ ਕੀ ਕਰਨਾ ਵਾ? ਛਿੱਤਰ ਹੀ ਖਾਣੇ ਮੈਂ ਤਾਕੂ ਚਾਰ ਚੁਫੇਰੇ।
ਤੇ ਇਹੋ ਤੇ ਗੱਲ ਵਾ ਨਾ, ਇਹ ਤੋਂ ਵੱਡੀ ਬੇਵਕੂਫੀ ਆ। ਉਹ ਜਿਹਨੇ ਮਾਂ ਪਿਓ ਨੇ ਜੇ ਉਹਨੇ ਕੁੜੀ ਦੇ ਨਾਂ ਜ਼ਮੀਨ ਲਾਤੀ ਨਾ, ਤੇ ਮੁੜ ਕੇ ਅਸੀਂ ਕੀ ਕਰਾਂਗੇ? ਕਿੱਥੋਂ ਰੋਟੀ ਪਾਣੀ ਖਾਣਾ ਈ ਉਹ?
ਚੱਲ ਠੀਕ
ਉਹਨਾਂ ਦਾ ਕੋਈ ਪਤਾ ਨਹੀਂ, ਉਹ ਬਿਰਧ ਸਰੀਰ, ਉਹਨਾਂ ਦਾ ਪੁਰਾਣਾ ਸਰੀਰ ਵਾ, ਇਹ ਨਹੀਂ ਕੋਈ ਪਤਾ ਉਹਨਾਂ ਨੇ ਕਿੱਧਰ ਨੂੰ ਘੁੰਮ ਜਾਣਾ ਈ ਉਹ। ਤੇ ਮੁੜ ਕੇ ਇੱਥੇ ਕੰਧਾਂ ਤੇ ਨਾ ਘਸੁੰਨ ਦੇ ਦੇ ਕੇ ਨਾ ਰੋਵੇਂਗੀ ਅੱਖਾਂ 'ਚ।
ਕੋਈ ਨਹੀਂ।
ਸਿੱਧੀ ਗੱਲ ਹੀ ਉਹ।
ਤੂੰ ਮੰਨ ਮਾਂ ਦੀ, ਸੁਣ ਮਾਂ ਦੀ, ਬਹਿ ਕੇ ਲਾਗੇ ਉਹਦੇ ਬਹਿ ਜਾ ਜਾ ਕੇ।
ਸੁਣ ਲਾਂਗੇ, ਕੋਈ ਗੱਲ ਨਹੀਂ, ਉਹਨਾਂ ਦੀ ਵੀ ਸੁਣਾਂਗੇ, ਤੇਰੀ ਵੀ ਸੁਣਾਂਗੇ, ਸਾਰੇ ਸੁਣਾਂਗੇ ਅਸੀਂ। ਸਾਡਾ ਤੇ ਕੰਮ ਹੀ ਸੁਣਨ ਦਾ ਵਾ, ਤੇ ਤੂੰ ਨਜ਼ਾਰੇ ਲੈ ਤੇ ਕੋਈ ਗੱਲ ਨਹੀਂ ਤੂੰ।
ਮਾਰ ਮਾਰ, ਇਹਦੇ ਤਾਂ ਨਹੀਂ ਇਹਦੀ ਜ਼ਬਾਨ ਬੰਦ ਹੋਣੀ। ਜਰਾ ਕਿ ਇਹਦੇ ਵਾਲੇ ਛਿੱਤਰ ਫੇਰ ਇਹਦੇ ਪੋਟੇ ਦੇ ਪਟੇ ਜੇ, ਇਹਦੇ ਏਡੇ ਮੋਟੇ ਚੰਮ ਨੂੰ ਕੀ ਹੋਣਾ ਵਾ? ਗੱਲਾਂ ਨਾਲ ਨਹੀਂ ਇਹਨੂੰ ਕੱਖ ਵੀ ਬਣਦਾ, ਇਹਨੂੰ ਜੁੱਤੀਆਂ ਨਾਲ ਬਣਨਾ ਵਾ।
ਇੱਥੇ ਜੀ ਗੱਲਾਂ ਦੇ ਸਵਾਦ ਲੈਣ ਦੇ, ਉੱਥੇ ਗਾਂਹ ਹੀ ਆ ਜਾਓ। ਹੁਣ ਇੱਥੇ ਮਜ਼ੇ ਨਾਲ ਖਲੋ ਕੇ ਡੇ ਸੁਣਨ, ਉੱਥੇ ਲਾਗੇ ਆ ਜਾਂਦੇ, ਪਵਾ ਦਿੰਦੇ ਨਾਲੇ ਵਾਹਵਾ ਨਾਲੇ।
ਤੇ ਕੋਈ ਗੱਲ ਨਹੀਂ, ਅਜੇ ਕਿਹੜਾ ਅੰਦਰ ਹੀ ਗਿਆ, ਹੁਣ ਪਵਾ ਦਿੰਨੀ ਆ। ਹੁਣ ਮੈਂ ਕਿਹੜਾ ਵੀ ਉਹਨੇ ਮੇਰੀ ਆਖੀ ਮੰਨਣੀ ਨੀ ਗੀ। ਜੇ ਆਖੇ ਨਾ ਜੇ ਤੈਨੂੰ ਮਜ਼ਾ ਆਉਣ ਡਿਆ ਵਾ ਤੇ ਹੁਣ ਮੈਂ ਉਹਨੂੰ ਆਨੀ ਆ ਤੇ ਇਹਨੂੰ ਇਸ ਤਰ੍ਹਾਂ ਨੀ ਕਾ ਕੁਛ ਬਣਦਾ, ਫੇਰ ਇਹਦੇ ਦੁਆਲੇ ਜਰਾ ਕੁ ਚੱਪਲ ਇਹਦੇ।
ਪਰ ਮੰਮੀ ਵੇਲਾ ਤੁਸੀਂ ਮੇਰੇ ਨਾਲ ਇੰਨੀਆਂ ਵਧੀਕੀਆਂ ਕਰਦੇ, ਪਰ ਮੈਂ ਤੁਹਾਡੇ ਅੱਗੇ ਕਦੀ ਵੀ ਜਵਾਬ ਕੀਤਾ, ਪਰ ਤੁਸੀਂ ਆ ਮੇਰੇ ਨਾਲ ਚੰਗੀ ਨਹੀਂ ਕਰਦੇ ਜਿਹੜੀ ਹੁਣ ਤੁਸੀਂ ਕਰਾਉਂਦੇ। ਹੁਣ ਤੁਸੀਂ ਮੁੰਡੇ ਨੂੰ ਮੇਰੇ ਦੁਆਲੇ ਡਾਹਤਾ ਵਾ।
ਤੇ ਮੁੰਡੇ ਨੂੰ ਦੁਆਲੇ ਤਾਂ ਮੁੰਡਾ ਸੱਚਾ ਹੀ ਆ, ਝੂਠਾ ਨੀ ਗਾ ਮੁੰਡਾ। ਮੁੰਡੇ ਨੇ ਸਭ ਕੁਝ ਵੇਖ ਲਿਆ ਵਾ, ਐਵੇਂ ਨੀ ਮੁੰਡਾ ਡਿਆ। ਅੱਗੇ ਤੂੰ ਫੋਨਾਂ ਤੇ ਕੀਤਾ ਕੀ ਕੁਛ ਦੱਸਦੀ, ਹੁਣ ਉਹ ਸਭ ਕੁਝ ਵੇਖਣ ਡਿਆ, ਉਹ ਸੱਚਾ ਡਿਆ ਵਾ।
ਸਭ ਕੁਝ ਵੇਖਣ ਡਿਆ ਤੇ ਪੱਟੀਆਂ ਬਾਹਰ ਬਣਾ ਕੇ ਤੈਨੂੰ ਘਾਲਤਾ ਅੰਦਰ ਵੀ ਜਾ ਉਹਦੇ ਦੁਆਲੇ ਚੜ ਜਾ।
ਐਵੇਂ ਨਾ ਮਗਰਮੱਛ ਵਾਲੇ ਅਥਰੂ ਜੇ ਸੁੱਟ, ਝੂਠੇ ਮੂਠੇ ਸੁੱਟਣ ਡਈ ਆ। ਲੋਕਾਂ ਦੇ ਤੇ ਛਿੱਤਰ ਵੱਜਣ ਤੇ ਤਾਂ ਨਹੀਂ ਰੋਂਦੀਆਂ, ਤੇ ਤੇਰੇ ਮਾੜੇ ਜਿਹੇ ਝਿੜਕਾਂ ਹੀ ਮਾਰੀਆਂ ਤੇ ਤੂੰ ਐਡੇ ਐਡੇ ਗਲੇਡੂ ਸੁੱਟਣ ਡੈ ਪਈ ਆ।
ਛਿੱਤਰਾਂ ਨਾਲ ਤੁਸੀਂ ਘੱਟ ਵੀ ਕੀ ਕਾਂਡੇ ਮੇਰੇ ਨਾਲ? ਕੀ ਤੁਸੀਂ ਮੇਰੇ ਨਾਲ ਘੱਟ ਕਾਂਡੇ? ਮੈਨੂੰ 24 ਘੰਟੇ ਛਿੱਤਰ ਵੱਜਦੇ ਆ। ਮੈਨੂੰ ਕਿਹੜਾ ਦਿਨ ਵਾ ਖਾਲੀ ਜਿੱਦਾਂ ਜੇ ਤੁਹਾਡੀ ਨੀ ਦਾ ਲੱਗਦਾ, ਤੁਸੀਂ ਮੁੰਡੇ ਨੂੰ ਦੁਆਲੇ ਰਾਹ ਦੇ ਮੇਰੇ।
ਮੈਂ ਤੈਨੂੰ ਆਨੀ ਆ ਵੀ ਜ਼ੁਬਾਨ ਬੰਦ ਕਰ ਲਿਆ ਕਰ। ਆ ਜਿਹੜੀ ਤੇਰੀ ਜ਼ੁਬਾਨ ਆ ਨਾ, ਇਹੋ ਡਈ ਉਹ ਤੈਨੂੰ ਪਵਾਉਣ, ਉਹ ਤਾਂ ਨਹੀਂ ਤੈਨੂੰ ਵੱਜਦੇ। ਤੂੰ ਠੰਡੇ ਦੁੱਧ ਫੂਕਾਂ ਦਿੰਦੀ ਆ। ਜਾਣ ਕੇ ਡਈ ਆ।
ਚੱਲ ਠੀਕ ਆ, ਹੁਣ ਕਰਿਓ ਨਾਲੇ ਦੋ ਪਕਾ ਕੇ ਮੁੰਡੇ ਨੂੰ ਵੀ, ਸਾਂਭੋ ਸਾਰਾ ਕੁਛ।
ਤੇ ਤੂੰ ਕਿੱਥੇ ਜਾਣਾ ਵਾ?
ਮੈਂ ਨਹੀਂ ਕਰਦੀ ਕੱਖ ਵੀ।
ਇੱਥੇ ਤੇਰੇ ਕੋ ਤੂੰ ਕਰਦੀ ਨਹੀਂ ਇਸ ਕੋਹ ਵੀ।
ਖਸਮਾਂ ਨੂੰ ਖਾਓ ਜਾ ਕੇ।
ਵੇਖੀ ਤੇਰੇ ਕੋ ਮੈਂ ਕਿੱਦਾਂ ਪਕਵਾਉਣੀ ਆ ਰੋਟੀਆਂ ਤੇ ਖਾਨੀ ਆ। ਹੱਦ ਹੋ ਗਈ ਇਹਦੇ ਵਾਲੀ, ਜਿੰਨਾ ਇਹਦੇ ਮੂੰਹ ਵੱਲ ਵੇਖੀਦਾ ਓਨਾ ਤਾਂਹ ਨੂੰ ਚੜ੍ਹਦੀ ਜਾਂਦੀ ਆ, ਸਿਰ ਨੂੰ ਚੜ੍ਹਦੀ ਜਾਂਦੀ ਆ।
ਪਰਮਜੀਤ, ਕੀ ਕਰਨ ਡਈ ਆ?
ਕਰਨਾ ਕੀ ਆ, ਬਸ ਆ ਕੱਪੜੇ ਜੋੜਨ ਡਈ। ਕੰਮ ਸੀ ਕੋਈ?
ਕੰਮ ਇਹ, ਮੈਂ ਨਾ ਬਾਹਰ ਬਹਿ ਗੱਲਬਾਤ ਕਰਨੀ ਤੇਰੇ ਨਾਲ ਕੋਈ।
ਹਾਏ ਹਾਏ, ਕਿਹੜੀ ਗੱਲ ਕਰਨੀ ਆ? ਇੱਥੇ ਕਰ ਲੋ, ਆ ਜਾਓ।
ਗੱਲ ਕੀ ਕਰਨੀ ਆ, ਮੈਂ ਕਹਿੰਦਾ ਸੀ ਤੂੰ ਆਪ ਹੀ ਦੱਸ ਦਿੰਦੀ ਤੇ ਵਧੀਆ ਸੀ। ਮੈਂ ਨਾ ਬੜੇ ਟਾਈਮ ਦਾ ਤੇਰੇ ਮੂੰਹ ਵੱਲ ਵੇਖਣ ਡਿਆ ਵਾਂ। ਮੈਂ ਤੈਨੂੰ ਬੜਾ ਚੰਗਾ ਸਮਝਦਾ ਸੀ। ਮੈਂ ਤਾਂ ਆਖਿਆ ਵੀ ਮੇਰੀਆਂ ਭੈਣਾਂ ਮੈਂ ਨਾ ਧੋਖਾ ਦੇ ਗਈਆਂ ਮੇਰੇ ਨਾਲ, ਪਰ ਤੂੰ ਮੇਰੇ ਨਾਲ ਹਰ ਥਾਂ ਖੜਦੀ ਸੀ। ਤੂੰ ਮੇਰੇ ਨਾਲ ਏਦਾਂ ਨਹੀਂ ਕਰੇਂਗੀ, ਪਰ ਤੂੰ ਨਾ ਮੇਰਾ ਦਿਲ ਹੀ ਤੋੜਤਾ ਆਹ ਕੰਮ ਕਰਕੇ।
ਹਾਏ ਹਾਏ, ਹੋਇਆ ਕੀ ਆ? ਕਿਹੜਾ ਕੰਮ ਮੈਂ ਇਦਾਂ ਦਾ ਕਰਤਾ ਜਿਹੜਾ ਤੁਹਾਡਾ ਦਿਲ ਟੁੱਟ ਗਿਆ ਵਾ? ਗੱਲ ਤੇ ਦੱਸੋ।
ਗੱਲ ਕੀ ਦੱਸਣੀ ਆ, ਨਾ ਸਮਝ ਨਾ ਬਣ ਤੇ ਨਾ ਨਾਦਾਨ ਨਾ ਬਣ, ਜਿੱਦਾਂ ਤੈਨੂੰ ਕੁਛ ਨਹੀਂ ਪਤਾ ਹੁੰਦਾ।
ਮੈਨੂੰ ਨਹੀਂ ਪਤਾ। ਜਿੰਨਾ ਚਿਰ ਤੁਸੀਂ ਗੱਲ ਕੋਈ ਕਰੋਗੇ ਨਹੀਂ ਤੇ ਮੈਨੂੰ ਪਤਾ ਕਿੱਦਾਂ ਲੱਗੂਗਾ ਵੀ ਮੈਨੂੰ ਪਤਾ ਕਿ ਨਹੀਂ ਪਤਾ? ਆਪਣੇ ਮੂੰਹੋਂ ਗੱਲ ਕਰੋਗੇ ਤੇ ਫੇਰ ਹੀ ਪਤਾ ਲੱਗੂਗਾ ਕਿ ਕੀ ਡਏ ਤੁਸੀਂ ਬੁਝਾਰਤਾਂ ਜਿਹੀਆਂ ਪਾਉਣ।
ਨਹੀਂ, ਤੇਰਾ ਕੀ ਇਰਾਦਾ, ਮੈਨੂੰ ਕੁਛ ਨਹੀਂ ਪਤਾ? ਤੂੰ ਚੋਰੀਆਂ ਕਮਾਏਂਗੀ ਤੇ ਮੈਨੂੰ ਪਤਾ ਨਹੀਂ ਲੱਗਣਾ ਹੈ?
ਤੁਸੀਂ ਨਾ ਸਾਫ਼-ਸਾਫ਼ ਗੱਲ ਕਰੋ, ਐਵੇਂ ਬੁਝਾਰਤਾਂ ਜਿਹੀਆਂ ਨਾ ਪਾਈ ਜਾਓ, ਮੈਨੂੰ ਹੋਰ ਤਰ੍ਹਾਂ ਹੋਈ ਜਾਂਦਾ ਵਾ। ਐਵੇਂ ਤੁਸੀਂ ਗੱਲ ਘੁਮਾਈ ਜਾਂਦੇ ਹੋ ਤੇ ਦੱਸਦੇ ਹੈ ਨਹੀਂ ਕੱਖ ਵੀ।
ਫਿਰ ਸੁਣ ਮੇਰੇ ਧਿਆਨ ਨਾਲ ਗੱਲ, ਤੂੰ ਕਵਲ ਦੇ ਸਹੁਰੇ ਕੀ ਲੈਣ ਗਈ ਦੱਸ ਮੈਨੂੰ? ਤੇ ਉੱਥੇ ਤੂੰ ਤੇਰੀ ਚੰਗੀ ਬੇਇੱਜ਼ਤੀ ਨਾ ਕੀਤੀ, ਇਹ ਸੱਚ ਵਾ ਨਾ ਗੱਲ? ਹੁਣ ਕੁੰਦੀ ਕਿਉਂ ਨਹੀਂ ਆ? ਸੱਪ ਸੁੰਘ ਗਿਆ ਤੈਨੂੰ? ਚੋਰੀਆਂ ਕਮਾਉਂਦੀ ਮੇਰੇ ਤੋਂ ਇਹ। ਮੈਂ ਸਮਝਿਆ ਸੀ ਪਰ ਤੂੰ ਬਹੁਤ ਸਿਆਣੀ ਆ, ਪਰ ਤੂੰ ਬੇਵਕੂਫ ਆ ਬਹੁਤ ਜ਼ਿਆਦਾ। ਮੇਰਾ ਇੰਨਾ ਮਨਾ ਕਰਨ ਦੇ ਬਾਵਜੂਦ ਵੀ ਤੂੰ ਉੱਥੇ ਗਈ, ਕੀ ਲੈਣ ਗਈ ਦੱਸ ਮੈਨੂੰ? ਜੇ ਤੇ ਮੈਂ ਟੋਕਿਆ ਸੀ ਵੀ ਨਹੀਂ ਜਾਣਾ ਉੱਥੇ, ਉਹਨਾਂ ਦੇ ਮੱਥੇ ਲੱਗਣਾ ਸਗਾਤਾਂ ਦੇ, ਪਰ ਤੂੰ ਫੇਰ ਗਈ ਮੇਰੇ ਕਹਿਣ ਦੇ ਬਾਵਜੂਦ ਵੀ। ਕੁੰਦੀ ਨਹੀਂ ਹੁਣ?
ਹਾਏ ਰੱਬਾ, ਹੁਣ ਕੀ ਮੈਂ ਕਰਾਂ? ਇਹਨੂੰ ਕਿੱਦਾਂ ਪਤਾ ਲੱਗ ਗਿਆ? ਲੱਗਦਾ ਕਿਸੇ ਨੇ ਆਂਢੋ ਗੁਆਂਢੋਂ ਲੁੱਤੀ ਲਾਤੀ ਆ। ਹੁਣ ਮੈਂ ਕੀ ਜਵਾਬ ਦੇਵਾਂ? ਮੈਨੂੰ ਤੇ ਲੱਗਦਾ ਇਹ ਚਾਚੀ ਦਾ ਹੀ ਕੰਮ ਈ ਆ, ਉਹਨੇ ਸਗਾਤ ਨੇ ਫੋਨ ਕਰਕੇ ਤੇ ਕੰਨ ਭਰੇ ਹੋਣੇ ਆ। ਹਾਏ, ਹੁਣ ਤੇ ਮੈਨੂੰ ਕੋਈ ਗੱਲ ਨਹੀਂ ਆਉਣ ਡਈ ਇਹਦੇ ਗਾੜੀ, ਕਿੱਦਾਂ ਦਾਬੇ ਲੈ ਲੈ ਪੈਣ ਡਿਆ ਮੈਨੂੰ।
ਨਾ ਬੋਲਦੀ ਨਹੀਂ ਆ, ਤੈਨੂੰ ਸੱਪ ਸੁੰਘ ਗਿਆ? ਜੇ ਮੈਂ ਨਾ ਪੁੱਛਦਾ ਤੂੰ ਦੱਸਣਾ ਹੈ ਮੈਨੂੰ?
ਮੈਂ ਤੁਹਾਨੂੰ ਕੀ ਦੱਸਣਾ ਸੀਗਾ? ਮੈਂ ਤੇ ਇਹੋ ਹੀ ਸੋਚਿਆ ਵੀ ਜੇ ਮੈਂ ਤੁਹਾਡੇ ਨਾਲ ਗੱਲ ਆਣ ਕੇ ਕੀਤੀ ਨਾ ਤੇ ਤੁਹਾਡੇ ਮਨ 'ਚ ਫੇਰ ਉਦਾਸੀ ਜਿਹੀ ਪੈਦਾ ਹੋ ਜਾਣੀ ਆ ਵੀ ਮੇਰੀਆਂ ਭੈਣਾਂ ਨੇ ਆਹ ਕੰਮ ਕੀਤਾ। ਬਸ ਇਸੇ ਗੱਲੋਂ ਡਰਦੀ ਨੇ ਨਹੀਂ ਦੱਸਿਆ ਵੀ ਜਿਹੜਾ ਤੁਸੀਂ ਮਾੜਾ ਮੋਟਾ ਹੱਸਣ ਹੁੱਸਣ ਲੱਗੇ ਹੀ ਹੋ ਨਾ, ਫੇਰ ਉਹੋ ਹੀ ਮਾਹੌਲ ਹੋ ਜਾਣਾ ਸਾਡੇ ਘਰ ਦੇ ਵਿੱਚ।
ਉਹ ਮੈਂ ਤਾਂ ਸ਼ਾਂਤ ਹੋ ਗਿਆ ਸੀ, ਤੂੰ ਜਾ ਕੇ ਨਾ ਮੇਰੇ ਫੇਰ ਦਿਮਾਗ ਨੂੰ ਅੱਗ ਚਾੜਤੀ ਆ, ਚਾੜਤੀ ਉਹਨਾਂ ਭਾਜੀ, ਤੈਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਉਹਨਾਂ ਨੇ। ਸਮਝ ਲੱਗੀ ਨਾ ਤੈਨੂੰ? ਗਈ ਸੀ ਵੱਡੀ ਉੱਥੇ ਸੰਧੀ ਕਰਨ ਉਹਨਾਂ ਨਾਲ, ਉਹਨਾਂ ਭਾਜੀ ਚਾੜੀ ਆ ਭਾਈ। ਤੇ ਮੈਂ ਮੋੜੂ ਦੱਸਾਂ ਤੈਨੂੰ, ਮੈਂ ਭੁੱਲ ਗਿਆ ਉਹਨਾਂ ਨੂੰ, ਪਰ ਤੂੰ ਮੈਨੂੰ ਫੇਰ ਚੇਤਾ ਕਰਾਤਾ ਡੈਣਾ ਦਾ, ਤੇ ਮੈਂ ਦੱਸਾਂ ਤੈਨੂੰ, ਮੈਂ ਬਖਸ਼ਣਾ ਨਾ ਉਹਨਾਂ ਨੂੰ।
ਓਹੋ, ਮੈਂ ਭਾਜੀ ਭੁੱਜੀ ਨਹੀਂ ਕੋਈ ਚੜਾਉਣ ਗਈ ਤੇ ਨਾ ਮੈਂ ਲੈਣ ਹੀ ਗਈ ਆ। ਮੈਂ ਤਾਂ ਸਿਰਫ ਉਹਨਾਂ ਦੇ ਗਾੜੀ ਇਹੋ ਹੀ ਹੱਥ ਪੱਲਾ ਜੋੜਨ ਗਈ ਸੀਗੀ ਵੀ ਸਾਨੂੰ ਤੁਹਾਡੀ ਪੈਲੀ ਦੀ ਲੋੜ ਨਹੀਂ ਹੈਗੀ। ਤੁਸੀਂ ਬਸ ਇੰਨਾ ਵਾ ਵੀ ਜਿਹੜੀ ਪੈਲੀ ਤੁਸੀਂ ਚਾਚੇ ਦੇ ਪੁੱਤ ਨੂੰ ਦਿੱਤੀ ਆ ਨਾ, ਤੁਸੀਂ ਲਾਂਭੇ ਕਿਸੇ ਦੂਜੇ ਪਿੰਡ 'ਚ ਦੇ ਦਿਓ ਠੇਕੇ ਤੇ, ਪਰ ਸਾਡੇ ਟੱਬਰ 'ਚ ਨਾ ਦਿਓ, ਕਿਉਂਕਿ ਜਦੋਂ ਤੁਸੀਂ ਬਾਹਰ ਅੰਦਰ ਜਾਂਦੇ ਹੀ ਹੋ ਨਾ, ਮੇਰੀ ਜਾਨ ਨੂੰ ਸੈਂਸਾ ਪਿਆ ਰਹਿੰਦਾ ਵਾ। ਉਹਨਾਂ ਦੇ ਮੁੰਡੇ ਟਿੱਚਰਾਂ ਜਿਹੀਆਂ ਬੜੀਆਂ ਕਰਦੇ ਆ ਤੇ ਤੁਸੀਂ ਤਾਂ ਅੱਗੇ ਅੱਗ ਦੀ ਨਾਲ ਹੀ ਹੋ, ਤੇ ਐਵੇਂ ਲੜਾਈ ਹੋਊਗੀ, ਫਾਇਦਾ ਕੀ ਹੋਊਗਾ?
ਫੇਰ ਚੰਗੇ ਫੁੱਲ ਪਾਏ ਤੈਨੂੰ ਉਹਨਾਂ, ਧੱਕੇ ਮਾਰ ਕੇ ਬਾਹਰ ਕੱਢਿਆ ਤੈਨੂੰ ਉਹਨਾਂ ਨੇ। ਹੋ ਗਈ ਸੰਧੀ ਤਾਂ ਹੁਣ? ਬਕਵਾਸ ਕਰਦੀ ਮੇਰੇ ਨਾਲ ਜ਼ਿਆਦਾ।
ਹਾਏ ਰੱਬਾ, ਮੈਨੂੰ ਤੇ ਸਮਝ ਨਹੀਂ ਆਈ ਕਿ ਇਹਨੂੰ ਇੰਨੀਆਂ ਸਾਰੀਆਂ ਗੱਲਾਂ ਦੱਸੀਆਂ ਕਿਹਨੇ ਆ। ਮੈਂ ਤੇ ਬਥੇਰਾ ਪਤਿਆਉਣ ਦੀ ਗੱਲ ਕੀਤੀ, ਪਰ ਨਾ ਉਹ ਗੱਲ ਤੇ ਆਇਆ ਹੀ ਨਹੀਂ ਆ। ਪਰ ਪੁੱਛਣਾ ਤੇ ਮੇਰਾ ਬਣਦਾ ਹੀ ਹੈ ਨਾ ਕਿ ਤੁਹਾਨੂੰ ਦੱਸਿਆ ਕਿਹਨੇ। ਚੱਲ ਕੋਈ ਨਾ, ਫੇਰ ਕਿਤੇ ਮੌਕਾ ਵੇਖ ਕੇ ਨਾ ਤੇ ਪੁੱਛੂੰਗੀ ਇਹਨਾਂ ਨੂੰ ਕਿ ਤੁਹਾਡੇ ਨਾਲ ਗੱਲ ਕੀਤੀ ਕਿਹਨੇ ਆ।
ਕਈ ਦਿਨ ਹੋ ਗਏ ਆ ਮੈਨੂੰ ਨਾ ਦੋਵਾਂ ਨੂੰਹ ਸੱਸ ਨਾਲ ਮੱਥਾ ਮਾਰਨ ਡਿਆਂ ਨੂੰ। ਨਾ ਨੂੰਹ ਹੀ ਆਖੇ ਲੱਗਦੀ ਆ ਤੇ ਨਾ ਸੱਸ ਹੀ ਲੱਗਦੀ ਆ। ਉਹਨਾਂ ਵਿਚਾਰੇ ਗਰੀਬਾਂ ਕੋਲ ਪੈਲੀ ਲਿਆਣ ਕੇ ਤੇ ਇਹਨਾਂ ਕਿੱਡੇ ਕੁ ਬਾਦਸ਼ਾਹ ਹੋ ਜਾਣਾ ਈ ਉਹ। ਹੁਣ ਮੈਂ ਏਦਾਂ ਕਰਦਾ, ਨਹੀਂ ਤੇ ਮੈਂ ਨਾ ਹੀਰੇ ਨਾਲ ਫੋਨ ਦਾ ਡਰਾਵਾ ਮਾਰਦਾ ਵਾਂ ਤੇ ਮੈਂ ਲੱਗਾ ਹੁਣ ਹੀਰੇ ਨੂੰ ਫੋਨ ਕਰਨ, ਵੇਖਿਓ ਫਿਰ ਤੁਹਾਡੀ ਕਿੱਦਾਂ ਭੂਤਨੀ ਬੁਲਾਉਂਦਾ ਵਾ। ਸਿਆਣਿਆਂ ਆਖਿਆ, ਆਪਣਾ ਹੀ ਖਾਓ, ਕਿਸੇ ਵੱਲ ਆਸ ਨਾ ਰੱਖੋ। ਚਲੋ ਮਰਜ਼ੀ ਆ ਇਹਨਾਂ ਦੀ, ਮੰਨ ਜਾਣਗੇ ਠੀਕ ਆ, ਨਾ ਮੰਨਣਗੇ ਤੇ ਵੇਖੂੰਗਾ।
ਕੱਲੇ ਹੀ ਗੱਲਾਂ ਕਰੀ ਜਾਂਦੇ, ਇਹ ਕੀ ਡਏ ਓ ਕਰਨ? ਮੈਂ ਕਦੇ ਦੀ ਸੁਣਨ ਡਈ ਆ ਵੀ ਪਤਾ ਨਹੀਂ ਕੀ ਡਏ ਆ, ਕੀ ਕਹੇ ਤੁਹਾਨੂੰ ਨੂੰਹ ਸੱਸ ਨੂੰ ਤੁਸੀਂ ਸਮਝਾਉਣਾ ਵਾ।
ਨੂੰਹ ਸੱਸ ਨੇ ਇਹੋ ਸਮਝਾਉਣਾ, ਮੈਂ ਤੁਹਾਨੂੰ ਆਖਣ ਡਿਆ, ਕਈ ਦਿਨ ਹੋ ਗਏ ਮੈਨੂੰ ਵੀ ਨਹੀਂ ਉਹਨਾਂ ਨੂੰ ਵਿਚਾਰਿਆਂ ਨੂੰ ਤੰਗ ਕਰਨਾ, ਗਰੀਬਾਂ ਨੂੰ, ਨਾ ਕਰੋ, ਆਖੇ ਲੱਗ ਜਾਓ।
ਸਿਆਣਿਆਂ ਆਖਿਆ ਵਾ, ਘਰ ਆਈ ਲਕਸ਼ਮੀ ਨਹੀਂ ਮੋੜੀ ਦੀ ਹੁੰਦੀ। ਤੇ ਜਦੋਂ ਉਹਨਾਂ ਦੇ ਨਾਂ ਲੱਗੀ ਆ, ਤੁਹਾਨੂੰ ਬੜੀ ਵਾਰ ਆਖਿਆ ਤੇ ਤੁਸੀਂ ਆਖੀ ਜਾਂਦੇ ਹੋ, ਨਹੀਂ ਲਿਆਉਣੀ, ਨਹੀਂ ਲਿਆਉਣੀ। ਲਿਆਉਣੀ ਕਿਉਂ ਨਹੀਂ ਗੀ? ਸਾਡੀ ਜਾਇਦਾਦ ਵਾ, ਅਸੀਂ ਅੱਜ ਲੈ ਆਈਏ, ਕੱਲ ਲੈ ਆਈਏ, ਇਹਦੇ ਵਿੱਚ ਕਿਸੇ ਦਾ ਕੀ ਜ਼ੋਰ ਵਾ? ਤੇ ਤੁਸੀਂ ਐਵੇਂ ਆਖੀ ਜਾਂਦੇ ਈ ਹੋ। ਘਰ ਆਇਆ ਵੀ ਕਿਸੇ ਨੂੰ ਕੋਈ ਰਿਜ਼ਕ ਵਾ, ਕੋਈ ਪੈਸਾ ਵਾ, ਕਿਸੇ ਨੂੰ ਮਾੜਾ ਲੱਗਦਾ ਵਾ?
ਜੇ ਮੈਂ ਮੁੰਡੇ ਨੂੰ ਫੋਨ ਲਾਤਾ ਨਾ, ਤੇ ਵੇਖੋ ਤੁਹਾਡਾ ਹਾਲ ਕੀ ਹੁੰਦਾ ਵਾ। ਮੈਂ ਆਖਦਾ ਉਹਨੂੰ, ਜਸ਼ਨ ਨੂੰ ਵੀ ਲਾ ਹੀਰੇ ਨੂੰ ਫੋਨ, ਇਹਨਾਂ ਦਾ ਜਰਾ ਕੁ ਘੋੜੀ ਨਵਾ ਇਹਨਾਂ ਦੀ।
ਨਹੀਂ, ਹੀਰੇ ਨੂੰ ਤੁਸੀਂ ਫੋਨ ਨਾ ਲਾਇਓ। ਇਹ ਗੱਲ ਮਾੜੀ ਨੀ ਗੀ। ਜਿਹੜੀ ਤੁਹਾਨੂੰ ਮੈਂ ਸਮਝਾਉਣੀ ਹੁੰਨੀ ਆ ਨਾ ਗੱਲ, ਉਹਨੂੰ ਪੱਲੇ ਬੰਨ੍ਹੀ ਦਾ ਹੁੰਦਾ ਵਾ। ਕਿ ਇਸ ਰੋਜ਼ ਨੂੰ ਨਾ ਤੁਸੀਂ ਵੀ ਪਛਤਾਉਣਾ ਵਾ ਵੀ ਇਹ ਚੰਗੀ ਮੱਤ ਦਿੰਦੀ ਹੁੰਦੀ ਸੀਗੀ ਤੇ ਅਸੀਂ ਤੇ ਐਵੇਂ ਉਹੋ ਗੱਲ ਵੀ ਆਪਣਾ ਸਭ ਕੁਝ ਰੋੜ ਲਿਆ ਵਾ।
ਉਹ ਜਾਣ ਦਿਆ ਕਰੋ, ਜਾਣ ਦਿਆ ਕਰੋ, ਨਾ ਕਿਸੇ ਗਰੀਬ ਨੂੰ ਤੰਗ ਕਰੋ। ਮੈਂ ਤੁਹਾਡੇ ਗਾੜੀ ਹੱਥ ਜੋੜਨਾ, ਜਾਣ ਦਿਓ।
ਉਹ ਗਰੀਬ ਨੇ? ਕਿੰਨੀਆਂ ਕਿੰਨੀਆਂ ਉਹ ਗੱਲਾਂ ਕਰਕੇ ਤੇ ਸਾਡੇ ਘਰ ਗਈ ਆ। ਉਹ ਕਿਸੇ ਕੋਲ ਤੇ ਆਉਂਦੀ ਸੀਗੀ? ਇਹੋ ਜਿਹੇ ਗਰੀਬ ਹੁੰਦੇ? ਗਰੀਬ ਜਿਹੜੇ ਹੁੰਦੇ ਆ ਨਾ, ਉਹ ਹੱਥ ਪੱਲਾ ਜੋੜਦੇ ਆ, ਉਹ ਮਿੰਨਤ ਤਰਲਾ ਕਰਦੇ ਆ। ਤੁਹਾਡੇ ਸਾਹਮਣੇ ਕਿੰਨਾ ਵਾਹਯਾਤ ਮੈਨੂੰ ਉਹ ਬੋਲੀ ਆ। ਇਹੋ ਜਿਹੀਆਂ ਗੱਲਾਂ ਕਰਨ ਵਾਲੀਆਂ ਹੁੰਦੀਆਂ? ਬੰਦਾ ਇੰਨਾ ਹੀ ਸੋਚਦਾ ਵਾ ਵੀ ਇਹ ਸਿਆਣੀ ਬਿਆਣੀ ਆ, ਤੇ ਮੈਂ ਕਿਹਦੇ ਨਾਲ ਡਈ ਆ, ਕਿਹਦੇ ਨਾਲ ਮੈਂ ਮੱਥਾ ਲਾਉਣ ਡਈ। ਕੋਈ ਅਕਲ ਨੂੰ ਹੱਥ ਮਾਰਿਆ ਉਹਨੇ?
ਜੇ ਉਹਨੇ ਨਾ ਅਕਲ ਨੂੰ ਹੱਥ ਮਾਰਿਆ ਤੇ ਘੱਟ ਤੂੰ ਵੀ ਨਹੀਂ ਕੀਤੀ। ਉਹ ਤੇ ਵਿਚਾਰੀ ਹੱਥ ਹੀ ਜੋੜਦੀ ਰਹੀ ਆ ਤੇ ਉਹਦੀ ਤੂੰ ਉਹ ਲਾਹ ਪਾਹ ਕੀਤੀ ਆ ਜਿਹੜੀ ਕੋਈ ਰਹੇ ਰੱਬ ਦਾ ਨਾਂ। ਕੀ ਕੀ ਮੈਂ ਨਹੀਂ ਕੀਤਾ, ਮੈਂ ਕਿਹੜਾ ਸੁਣ ਨਹੀਂ ਡਿਆ।
ਸੁਣ ਨਹੀਂ ਡਿਆ, ਮੈਂ ਚੋਰੀ ਕਰਨ ਡਈ? ਤੁਹਾਡੇ ਲਾਗੇ ਹੀ ਜੋ ਕੁਛ ਕੀਤਾ, ਉਹ ਕੁਛ ਹੀ ਕੀਤਾ। ਜਿੱਦਾਂ ਦਾ ਜਵਾਬ ਉਹ ਦਿੰਦੀ ਤੇ ਉਦਾਂ ਦਾ ਹੀ ਮੈਂ ਗਾੜੀਓਂ ਦੇਤਾ। ਇੱਕ ਗੱਲ ਮੇਰੀ ਹੋਰ ਸੁਣ ਲਓ ਤੇ ਯਾਦ ਵੀ ਰੱਖਿਓ, ਰੋਟੀ ਤੁਹਾਨੂੰ ਉਹਨੇ ਨਹੀਂ ਦੇਣੀ ਵੀ ਪੰਮੋ ਦੇ ਘਰੋਂ ਜਾ ਜਾ ਖਾਣੀ ਆ। ਆਪਣੀਆਂ ਹੀ ਨੂੰਹਾਂ ਧੀਆਂ ਦੀ ਲੋੜ ਪੈਂਦੀ ਹੁੰਦੀ ਆ। ਰੋਟੀ ਤੇ ਤੁਹਾਨੂੰ ਕਵਲ ਨੇ ਹੀ ਦੇਣੀ ਆ, ਜੋ ਮਰਜ਼ੀ ਹੋ ਜੇ। ਕਦੀ ਕੋਈ ਦਿੰਦਾ ਵੇਖਿਆ ਰੋਟੀ? ਨਾ ਕੁੜਮਾਂ ਦੇ ਪਿੰਡ ਜਾ ਕੇ ਖਾਓਗੇ?
ਮੈਨੂੰ ਤੇ ਦਿਖਦਾ ਤੁਸੀਂ ਰੋਟੀ ਦੋਵੇਂ, ਜਿਹੜਾ ਹਿਸਾਬ ਫੜਿਆ ਦੋਵਾਂ ਨੇ ਦੇ ਦਿੱਤੀ ਐ ਰੋਟੀ। ਖਵਾਲਤੀਆਂ ਤੁਸੀਂ ਬਹੁਤ ਰੋਟੀਆਂ, ਗਾੜੀ ਨਹੀਂ ਲੋੜ ਰਹਿੰਦੀ ਮੈਨੂੰ ਖਾਣ ਦੀ।
ਆਪਣੇ ਘਰ ਕੰਮ ਆਉਂਦਾ ਹੁੰਦਾ ਵਾ, ਆਪਣੇ ਧੀਆਂ ਪੁੱਤ ਕੰਮ ਆਉਂਦੇ ਹੁੰਦੇ ਆ, ਬਗਾਨੇ ਨਹੀਂ ਆਉਂਦੇ ਹੁੰਦੇ। ਨਾ ਉਹਨਾਂ ਵੱਲ ਉਹ ਗੱਲ ਵੀ ਵੇਖੀਦਾ ਵੀ ਉਹਨੂੰ ਆਹ ਆਖਿਆ ਤੇ ਆਹ ਆਖਿਆ ਵਾ। ਮਾੜੀ ਗੱਲ ਨਹੀਂ ਮੈਂ ਉਹਨੂੰ ਕੋਈ ਵੀ ਕਹੀ, ਮੈਂ ਚੰਗੀਆਂ ਹੀ ਕਹੀਆਂ ਜਿੰਨੀਆਂ ਕਹੀਆਂ ਵਾ।
ਉਹ ਜਾ ਉਹਨੂੰ ਕਵਲ ਮਾਰ ਆਵਾਜ਼, ਮੈਂ ਉਹਦੇ ਨਾਲ ਗੱਲ ਕਰਨੀ ਆ।
ਕਵਲ ਨੂੰ ਆਵਾਜ਼ ਨਹੀਂ ਮਾਰਨੀ, ਕਵਲ ਅੱਗੇ ਨਹੀਂ ਗੀ ਠੀਕ ਤੇ ਹੋਰ ਉਹਨੂੰ ਪਰੇਸ਼ਾਨ ਕਰਨਾ। ਤੇ ਐਵੇਂ ਨਾ ਇਹੋ ਜਿਹੀਆਂ ਗੱਲਾਂ ਕਰਿਆ ਕਰੋ। ਕਵਲ ਨੂੰ ਵੀ ਪਤਾ ਵਾ ਵੀ ਮੇਰਾ ਭੈਣ ਭਰਾ ਕਿੱਦਾਂ ਦਾ, ਕਿੱਦਾਂ ਦਾ ਨਹੀਂ, ਸਾਨੂੰ ਜ਼ਿਆਦਾ ਨਹੀਂ ਗਾ ਪਤਾ। ਤੂੰ ਤੇ ਪਤਾ ਨਹੀਂ ਕੀ ਗੱਲ ਵਾ, ਕੀ ਤੂੰ ਤੇ ਉਹਨਾਂ ਤੇ ਹੀ ਤੁੱਲ ਗਿਆ ਵਾ। ਤੈਨੂੰ ਪੰਮੋ ਨੇ ਕਾਹਦੀਆਂ ਗੱਲਾਂ ਪੜ੍ਹਾਤੀਆਂ? ਤੁਸੀਂ ਤੇ ਇੱਕੋ ਗੱਲ ਹੀ ਕਰੀ ਜਾਂਦੇ, ਆਵਾਜ਼ ਮਾਰ, ਆਵਾਜ਼।
ਨਹੀਂ ਮਾਰਨੀ, ਮੈਂ ਆਪੇ ਆਵਾਜ਼ ਮਾਰ ਲੈਨਾ। ਰੌਲਾ ਪਾਈ ਚਲੇ ਜਾਣ ਡਈ ਆ।
ਕੁਛ ਨਹੀਂ ਹਾਲ ਏ ਬੰਦੇ ਦਾ ਵੀ, ਜੇ ਇਹਨੂੰ ਸਿੱਧੀ ਮੱਤ ਕਹੋ ਨਾ ਤੇ ਇਹ ਪੁੱਠੀ ਤੇ ਹੀ ਲੱਗਦਾ ਵਾ, ਕਿਸੇ ਦੀ ਗੱਲ ਦੀ ਅਸਰ ਹੀ ਨਹੀਂ ਕਰਦਾ ਵੀ ਇਹ ਗੱਲ ਚੰਗੀ ਆ ਕਿ ਮਾੜੀ ਆ, ਕਰਨ ਵਾਲੀ ਕਿ ਨਹੀਂ। ਕਵਲ ਨੂੰ ਜਾ ਕੇ ਤੇ ਕੀ ਆਖੇਗਾ? ਉਹ ਤੇ ਅੱਗੇ ਬਿਮਾਰ ਪਈ ਆ, ਖਰੇ ਉਹਨਾਂ ਨੇ ਕੀ ਕੀ ਆਖਿਆ ਤੇ ਕੀ ਕੀ ਨਹੀਂ ਆਖਿਆ। ਨਹੀਂ ਤੇ ਕਿਹਦਾ ਜੀ ਕਰਦਾ ਵਾ ਵੀ ਆਪਣੇ ਭੈਣ ਭਰਾ ਦੀ ਅਸੀਂ ਪੈਲੀ ਲੈ ਆਈਏ? ਕਿਸੇ ਦਾ ਕਰਦਾ ਵਾ ਜੀ?
ਕਵਲ।
ਹਾਂਜੀ ਡੈਡੀ ਜੀ।
ਪੁੱਤ, ਕੋਈ ਪਿਆ ਫਰਕ, ਹੋਈ ਕੋਈ ਥੋੜਾ ਬੜਾ ਠੀਕ?
ਫਰਕ ਫੁਰਕ ਤੇ ਡੈਡੀ ਜੀ ਪੈਂਦਾ ਨਹੀਂ ਆ। ਖੁਰਾਕ ਖਾ ਲੈਨੀ ਆ ਤੇ ਓਨਾ ਕੁ ਚਿਰ ਅਸਰ ਰਹਿੰਦਾ ਵਾ, ਮੁੜ ਕੇ ਫੇਰ ਓਦਾਂ ਹੀ ਸਰੀਰ ਦੁਖਣ ਲੱਗ ਪੈਂਦਾ ਵਾ। ਵੇਖਦੇ, ਨਹੀਂ ਤੇ ਦਿਹਾੜੀ ਡੰਗ ਟੈਸਟ ਕਰਾ ਕੇ ਵੇਖ ਲੈਨੇ ਆ।
ਮੈਂ ਵੀ ਇਹੋ ਲੱਗਾ ਸੀ ਆਖਣ ਵੀ ਟੈਸਟ ਕਰਾ ਲਈਏ ਨਹੀਂ ਤੇ।
ਕਿੰਨੇ ਕੁ ਦਿਨ ਏਦਾਂ ਦਵਾਈਆਂ ਖਾਈ ਜਾਊਂਗੀ?
ਤੇ ਮੈਂ ਤੇ ਆਇਆ ਸੀ ਵੀ ਜਿਹੜੀ ਗੱਲ ਤੈਨੂੰ ਆਖੀ ਸੀ, ਉਹਦਾ ਕੋਈ ਅਸਰ ਕੀਤਾ ਥੋੜਾ ਬੜਾ ਕਿ ਨਹੀਂ?
ਕਿਹੜੀ ਡੈਡੀ ਜੀ?
ਉਹੋ ਜਿਹੜੀ ਉਹ ਭਰਜਾਈ ਤੇਰੀ ਆਈ ਸੀ ਤੇ ਵਿਚਾਰੀ ਤਰਲੇ ਲੈਣ ਡਈ ਸੀ। ਪੁੱਤ, ਆਖੇ ਲੱਗ ਜਾਓ ਨਾ, ਏਦਾਂ ਕਰੋ, ਚਲੋ ਗਰੀਬ ਆਦਮੀ ਆ, ਰੋਟੀ ਖਾਂਦੇ ਰਹਿਣਗੇ।
ਡੈਡੀ ਜੀ, ਤੁਸੀਂ ਨਾ ਘੜੀ ਘੜੀ ਏਦਾਂ ਕਹਿ ਕੇ ਨਾ ਤੇ ਮੇਰਾ ਨਾ ਸਿਰ ਖਾਇਆ ਕਰੋ। ਮੇਰਾ ਤੇ ਅੱਗੇ ਨਹੀਂ ਸਿਰੋਂ ਉੱਠਿਆ ਜਾਂਦਾ ਵੀ, ਤੇ ਮੈਨੂੰ ਪਤਾ ਵਾ ਵੀ ਮੇਰਾ ਭਰਾ ਮੈਨੂੰ ਜਿੰਨਾ ਕੁ ਮਿਲਦਾ ਵਰਤਦਾ ਵਾ ਤੇ ਮੈਂ ਉਹਨਾਂ ਨਾਲ ਕਿੰਨਾ ਕੁ ਮਿਲਣਾ ਵਰਤਣਾ ਵਾ, ਤੇ ਬਾਰ-ਬਾਰ ਇਹੋ ਜਿਹੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਆ।
ਪੁੱਤ, ਬਗਾਨੀਆਂ ਜ਼ਮੀਨਾਂ ਤੇ ਆਸ ਨਹੀਂ ਰੱਖੀ ਹੁੰਦੀ। ਤੇ ਤੁਹਾਡੇ ਕੀ ਨਹੀਂ ਗਾ ਘਰ, ਘਰ ਭਰਿਆ ਵਾ, ਸਭ ਕੁਝ ਤੁਹਾਡੇ ਕੋਲ ਵਾ। ਕਿਉਂ ਵਿਚਾਰਿਆਂ ਨੂੰ ਦੁਖੀ ਕਰਨੇ ਆ? ਨਾ ਕਰੋ। ਇਹਨਾਂ ਸਵਾਸਾਂ ਦਾ ਕੋਈ ਪਤਾ ਨਹੀਂ ਮੈਂ ਕਿੰਨਾ ਕੁ ਚਿਰ ਰਹਿਣਾ ਤੇ ਕਿੰਨਾ ਕੁ ਚਿਰ, ਕਿਉਂ ਮੈਂ ਵੇਖ ਕੇ ਦੁਖੀ ਜਾਊਂਗਾ।
ਤੇ ਉਹਨਾਂ ਨੇ ਵੀ ਸਾਨੂੰ ਬਹੁਤ ਦੁਖੀ ਕੀਤਾ। ਚਲੋ ਜੇ ਸਾਡੀ ਮਾਂ ਮੁੱਕ ਗਈ ਸੀ ਨਾ, ਸਿਆਣੇ ਨੇ ਆਖਿਆ ਵਾ ਪੇਕੇ ਭਰਾ ਭਰਜਾਈਆਂ ਨਾਲ ਹੁੰਦੇ ਆ, ਤੇ ਉਹਨਾਂ ਨੇ ਤੇ ਕਿਤੇ ਦੋ ਦਿਨ ਨਹੀਂ ਪੈਣ ਦਿੱਤੇ, ਧੱਕੇ ਮਾਰ ਮਾਰ ਸਾਨੂੰ ਘਰੋਂ ਬਾਹਰ ਕੱਢਿਆ। ਤੇ ਸਾਡਾ ਕਿਹੜਾ ਜੀ ਕਰਦਾ ਸੀ ਫਿਰ ਆਹ ਕੁਛ ਉਹਨਾਂ ਨਾਲ ਕਰਨ ਨੂੰ।
ਵੇਖਾਂ ਜਾ ਕੇ ਕਿਤੇ ਕਵਲ ਨੂੰ ਗਿਆ ਵਾ ਵੀ ਕਵਲ ਨੂੰ ਪੁੱਛਣਾ ਵਾ, ਤੇ ਕਵਲ ਕਿਤੇ ਇਹਦੀਆਂ ਗੱਲਾਂ 'ਚ ਨਾ ਆ ਜੇ ਤੇ ਉਹੋ ਗੱਲ ਨਾ ਹੋਵੇ, ਕਵਲ ਫੇਰ ਪੈਲੀ ਲਿਆਉਣੋਂ ਨਾ ਹੀ ਕਰ ਦਵੇ, ਤੇ ਮੈਂ ਤੇ ਪੈਲੀ ਨਾ ਜ਼ਰੂਰ ਲਿਆ ਕੇ ਹੀ ਛੱਡਣੀ, ਜੋ ਮਰਜ਼ੀ ਹੋ ਜੇ।
ਪੁੱਤ, ਉਹ ਸਾਰੀ ਜ਼ਿੰਮੇਵਾਰੀ ਮੇਰੇ ਤੇ ਸੁੱਟ ਗਈ ਆ, ਤੇ ਤੂੰ ਇਹ ਦੱਸ ਵੀ ਹੁਣ ਕਿੱਦਾਂ ਕਰਾਂ ਵੀ ਮੈਂ ਬੰਦਿਆਂ 'ਚ ਝੂਠਾ ਪਵਾਂ? ਵੇਖ ਲਾ, ਪਰ ਜੇ ਤੁਸੀਂ ਝੂਠਾ ਪਾਉਣਾ ਤੇ ਠੀਕ ਆ, ਮੈਂ ਵੀ ਬੰਦਿਆਂ 'ਚ ਬਹਿਣ ਵਾਲਾ ਵਾਂ।
ਮੈਂ ਕਦੋਂ ਆਨੀ ਡੈਡੀ ਜੀ ਵੀ ਤੁਸੀਂ ਬੰਦਿਆਂ 'ਚ ਝੂਠੇ ਪਾਓ? ਚਲੋ ਜੇ ਮੈਂ ਹੁਣ ਕਣਕ ਦਾ ਠੇਕਾ ਲੈ ਆਈ ਆ ਤੇ ਝੋਨੇ ਵਾਰੀ ਉਹਨਾਂ ਨੂੰ ਪੈਲੀ ਦੇ ਦਾਂਗੇ, ਵੇਖ ਲੂੰਗੀ ਫਿਰ ਮੇਰੇ ਵਾਸਤੇ ਕੀ ਲੈ ਲੈ ਕੇ ਆਉਂਦੇ ਆ।
ਪੁੱਤ, ਹਾਲ ਜਿਹੜਾ ਝੋਨੇ ਦਾ ਡਈ ਆ, ਇਹ ਤੇ ਸਿਰਫ ਲਾਰੇ ਬੁੱਤੇ ਲਾਉਣ ਵਾਲੀ ਗੱਲ ਵਾ, ਹੋਰ ਕੋਈ ਗੱਲ ਨਹੀਂ ਕਰਨ ਡਈ ਤੂੰ। ਵੀ ਗਾਂਹ ਟਾਲ ਮਟੋਲ ਹੀ ਕਰੀ ਜਾਣ ਡਈ ਆ ਵੀ ਗਾਂਹ ਦਾ ਗਾਂਹ ਹੋ ਜਾਊਗਾ। ਜੇ ਕਰਨਾ ਹੋਵੇ ਫੇਰ ਤਾਂ ਹੁਣੇ ਵੀ ਹੋ ਸਕਦਾ ਈ।
ਸੱਚੀ ਪੁੱਛੋ ਨਾ ਤੇ ਮੈਨੂੰ ਪੰਮੋ ਭਾਬੀ ਜਿਹੜੀ ਆ ਨਾ ਮਾਸਾ ਚੰਗੀ ਨਹੀਂ ਲੱਗਦੀ। ਉਹਦਾ ਸੁਭਾਅ ਹੀ ਪਤਾ ਨਹੀਂ ਕਿੱਦਾਂ ਦਾ ਵਾ। ਜਿਉਂ ਜਿਸ ਦਿਨ ਤੋਂ ਸਾਡੇ ਘਰ ਦੇ ਵਿੱਚ ਆਈ ਆ ਨਾ, ਉਹ ਨਹੀਂ ਰਲ ਮਿਲ ਕੇ ਬੈਠੀ ਤੇ ਮੇਰਾ ਤਾਂ ਕਰਕੇ ਉਹਨਾਂ ਨੂੰ ਜ਼ਮੀਨ ਦੇਣ ਨੂੰ ਜੀ ਨਹੀਂ ਕਰਦਾ।
ਕਵਲ, ਮੈਂ ਤੁਹਾਨੂੰ ਦੋਵਾਂ ਮਾਂ ਨੂੰਹ ਸੱਸ ਨੂੰ ਸਮਝਾ ਸਮਝਾ ਕੇ ਨਾ ਥੱਕ ਗਿਆ ਹੁਣ। ਮਾਂ ਤੇਰੀ ਤੇ ਉਦਾਂ ਮੋਟੇ ਦਿਮਾਗ ਦੀ ਆ, ਉਹਨੂੰ ਤੇ ਕੋਈ ਨਾ ਉਹਨੂੰ ਅਕਲ ਵਾ ਤੇ ਨਾ ਉਹਨੂੰ ਕੋਈ ਫਿਕਰ ਹੀ ਆ। ਤੇ ਜਿੱਥੇ ਤੇਰੇ ਭਰਾ ਭਰਜਾਈ ਨੇ ਖਲੋ ਜਾਣਾ, ਉੱਥੇ ਤੇਰੀ ਸੱਸ ਨੇ ਨਹੀਂ ਖਲੋਣਾ, ਫੇਰ ਨਾ ਆਖੀਂ।
ਮੈਂ ਹੁਣ ਤੁਹਾਨੂੰ ਕੀ ਆਖਾਂ ਡੈਡੀ ਜੀ, ਮੈਨੂੰ ਤਾਂ ਕੁਛ ਸਮਝ ਨਹੀਂ ਲੱਗਦੀ।
ਆਖਣਾ ਕੀ ਆ, ਕੁੜੀ ਅੱਗੇ ਬਿਮਾਰ ਵਾ। ਮੈਂ ਪਹਿਲਾਂ ਹੀ ਆਖਿਆ ਸੀ ਵੀ ਨਾ ਉਹਦੇ ਲਾਗੇ ਜਾਇਓ, ਨਾ ਜਾਇਓ, ਤੇ ਹੋਰ ਆ ਕੇ ਤੇ ਉਹਨੂੰ ਟੈਨਸ਼ਨ ਦਿੱਤੀ ਆ। ਚੱਲ ਉੱਠ ਕੇ ਤੇ ਬਾਹਰ ਜਾਓ, ਸਮਝਾਉਣ ਲੱਗੇ ਬਹੁਤ ਜ਼ਿਆਦਾ।
ਮੈਂ ਲੱਗਾ ਹੁਣ ਮੈਂ ਹੀਰੇ ਨੂੰ ਫੋਨ ਲਵਾਉਣ।
ਹੀਰੇ ਨੂੰ ਕਾਹਦਾ ਫੋਨ ਲਵਾਉਣਾ? ਉਹਨੂੰ ਨਿਆਣੇ ਨੂੰ ਜ਼ਰੂਰ ਟੈਨਸ਼ਨ ਦੇਣੀ ਆ ਕਿ ਉਹਨੂੰ ਸਾਰੀਆਂ ਗੱਲਾਂ ਦੱਸੋਗੇ ਵੀ ਆਹ ਆਈ ਸੀ ਪੰਮੋ ਤੇ ਆਹ ਆਹ ਕਰ ਗਈ ਆ, ਤੇ ਹੁਣ ਪੈਲੀ ਉਹ ਗੱਲ ਵੀ ਉਹਨਾਂ ਨੂੰ ਦੇਣੀ ਆ? ਨਹੀਂ ਦੇਣੀ ਅਸੀਂ ਪੈਲੀ ਅਜੇ, ਜੋ ਮਰਜ਼ੀ ਕਰ ਲੈ। ਹੀਰੇ ਨੂੰ ਕੰਮ ਤੋਂ ਨਾ ਹਟਾ ਲਿਓ ਤੇ ਉਹਨੂੰ ਵੀ ਘਰ ਬਾਹਰ ਲੋ ਲਿਆ ਕੇ ਵੀ ਆ ਜਾਏ ਦਵਾ ਦਵ ਘਰ।
ਤੁਸੀਂ ਨਹੀਂ ਮੇਰੀ ਸੁਣਦੀਆਂ, ਮੁੰਡੇ ਨੇ ਮੇਰੀ ਸੁਣ ਹੀ ਲੈਣੀ ਆ।
ਮੁੰਡੇ ਨੇ ਕੀ ਸੁਣ ਲੈਣਾ ਵਾ?
ਕੋਈ ਨਹੀਂ ਮੰਮੀ ਜੀ, ਕਰ ਲੈਣ ਦੋ ਡੈਡੀ ਜੀ ਨੂੰ ਫੋਨ। ਕੋਈ ਨਹੀਂ ਡੈਡੀ ਜੀ, ਕਰੋ ਤੁਸੀਂ ਗੱਲ, ਜਿਹੜਾ ਉਹਨਾਂ ਦਾ ਫੈਸਲਾ ਹੋਊਗਾ ਨਾ ਮੇਰੇ ਸਿਰ ਮੱਥੇ ਆ। ਕੋਈ ਨਹੀਂ, ਕਰਕੇ ਵੇਖ ਲਓ ਤੁਸੀਂ ਗੱਲ।
ਕਵਲ, ਤੂੰ ਵੀ ਉਹ ਗੱਲ ਤੇ ਆਈ ਜਾਨੀ ਆ। ਜਦੋਂ ਮੈਂ ਆਖਣ ਡਈ ਆ ਤੇਰਾ ਫੈਸਲਾ ਸਿਰ ਮੱਥੇ ਆ, ਤੇ ਮੈਂ ਇਹਦੇ ਸਿਰ ਦੀਆਂ ਠੀਕਰਾਂ ਭੰਨ ਲਈਆਂ ਆ ਆ ਕੇ, ਤੇ ਪਰ ਇਹ ਬੰਦਾ ਨਹੀਂ ਕਿਸੇ ਦੀ ਮੰਨਦਾ, ਪਤਾ ਨਹੀਂ ਆਪਣੀਆਂ ਹੀ ਮਰਜ਼ੀਆਂ ਕਰਦਾ ਵਾ। ਆਈ ਇੱਕ ਮਿੰਟਾਂ ਚੋਂ ਦੀ ਪਤਾ ਨਹੀਂ ਕੀ ਧੂੜ ਗਈ। ਇਹੋ ਜਿਹੇ ਹੁੰਦੇ ਆ ਭੈਣ ਭਰਾ ਮਿਲਣ ਵਾਲੇ, ਉਹਨਾਂ ਦੀਆਂ ਨੀ ਮਿਲਣ ਵਾਲੀਆਂ ਕਰਤੂਤਾਂ, ਤੇ ਨਾ ਉਹ ਗੱਲ ਵੀ ਉਹਨਾਂ ਨੂੰ ਪੈਲੀ ਦੇਣੀ ਹੋ, ਜੋ ਮਰਜ਼ੀ ਕਰ ਲਓ ਤੁਸੀਂ।
ਹੁਣ ਮੈਂ ਤੈਨੂੰ ਕਰਕੇ ਦੱਸੂੰਗਾ। ਮੈਂ ਲੱਗਾ ਮੁੰਡੇ ਨੂੰ ਫੋਨ ਲਾਉਣ, ਵੇਖੀਂ ਕਿੱਦਾਂ ਤੇਰਾ ਹਾਲ ਹੁੰਦਾ ਹੁਣ।
ਮੇਰਾ ਕਾਹਦਾ ਹਾਲ ਹੋਣਾ ਵਾ? ਕਿੱਡੀਆਂ ਧਮਕੀਆਂ ਦੇਣ ਡਏ ਆ। ਮੁੰਡੇ ਨੂੰ ਲੱਗਾ ਮੈਂ ਫੋਨ ਕਰਨ, ਮੁੰਡੇ ਨੂੰ ਲੱਗਾ। ਮੁੰਡਾ ਕੀ ਕਰ ਲੂਗਾ ਸਾਨੂੰ? ਕਰ ਲੈ ਹਾਂ ਮੁੰਡੇ ਨੂੰ ਫੋਨ।
ਕੋਈ ਨਹੀਂ ਮੰਮੀ, ਬਹਿ ਜਾਓ ਵੀ, ਤੁਸੀਂ ਵੀ ਐਵੇਂ ਖਿਜਿਆ ਨਾ ਕਰੋ ਵੀ। ਹੋਈ ਮੇਰੀ ਉਹਨਾਂ ਨਾਲ ਗੱਲ, ਸਮਝਾਇਆ ਵਾ, ਸਾਡੀ ਦੋਵਾਂ ਜੀਆਂ ਦੀ ਇੱਕ ਗੱਲ ਹੀ ਆ। ਡੈਡੀ ਗੱਲ ਕਰ ਲੂਗਾ ਨਾ, ਉਹਨਾਂ ਨੂੰ ਕਿਸੇ ਪਾਸੇ ਨਹੀਂ ਲਾਉਣਾ। ਉਹਨਾਂ ਨੇ ਡੈਡੀ ਨੂੰ ਉਦਾਂ ਹੀ ਹੂੰ ਹਾਂ ਕਰ ਦੇਣਾ ਟਾਲ ਮਟੋਲ, ਤੇ ਡੈਡੀ ਨੇ ਬਸ ਇੰਨੇ 'ਚ ਹੀ ਹੋ ਜਾਣਾ ਵੀ ਮੁੰਡੇ ਨੇ ਮੇਰੇ ਵੱਲ ਦੀ ਗੱਲ ਕੀਤੀ ਆ।
ਪੁੱਤ, ਤੂੰ ਤੇ ਹੀ ਤਾਂ ਆਖੀ ਜਾਨੀ ਆ, ਤੇ ਕੀ ਪਤਾ ਹੁੰਦਾ ਵਾ, ਤੇ ਮੇਰੇ ਤੇ ਦਿਲ ਨੂੰ ਘਬਰਾਹਟ ਪੈਣ ਡਈ ਆ ਵੀ ਕਿਤੇ ਉਹ ਗੱਲ ਨਾ ਹੋਏ, ਉਹ ਵੀ ਨਾ ਹੀਰਾ ਵੀ ਨਾ ਮੰਨ ਜੇ ਤੇ ਤੈਨੂੰ ਉਹ ਆਖਣ ਡੈ ਪਏ ਵੀ ਕਰ ਆ ਜੋ ਡੈਡੀ ਆਂਦਾ ਵਾ। ਤੈਨੂੰ ਤੇ ਪਤਾ ਵਾ ਡੈਡੀ ਦੀ ਵੀ ਨੀ ਆਖੀ ਉਹ ਮੋੜਦਾ।
ਡੈਡੀ ਨੂੰ ਉਹਨੇ ਡਾਵਾਂ ਡੋਲ ਜਿਹਾ ਹੀ ਕਰਨਾ ਵਾ, ਆਖੀ ਉਖੀ ਨਹੀਂ ਮੰਨਣੀ ਵੀ। ਪੈਸਾ ਕਿਹਨੂੰ ਨਹੀਂ ਪਿਆਰਾ ਹੁੰਦਾ? ਉਹਨੂੰ ਨਹੀਂ ਪਤਾ ਵੀ ਮੇਰੀ ਜ਼ਮੀਨ ਵਧਣ ਡਈ ਆ।
ਇਹ ਤੇ ਗੱਲ ਤੇਰੀ ਠੀਕ ਵਾ, ਇਹੋ ਗੱਲ ਤੇ ਮੈਂ ਡਈ ਆਖਣ ਤੇ ਇਹਨਾਂ ਦੇ ਪਤਾ ਨਹੀਂ ਕਿਉਂ ਨਹੀਂ ਦਿਮਾਗ ਦੇ ਵਿੱਚ ਪੈਂਦੀ। ਹੁਣ ਮੈਨੂੰ ਇਹੋ ਗੱਲ ਕਰੀ ਜਦੋਂ ਨੂੰ ਇਹਨਾਂ ਨੇ ਫੋਨ ਲਾਉਣਾ ਵਾ, ਮੈਂ ਤੇ ਆਨੀ ਆ ਜੇ ਤੂੰ ਲਾ ਕੇ ਤੇ ਪਹਿਲਾਂ ਸਮਝਾ ਦੇ ਕੇ ਕਹਿਤਾ ਵਾ ਉਹਨੂੰ।
ਮੇਰੇ ਕੋਲ ਫੋਨ ਨਹੀਂ ਹੈਗਾ ਵੀ, ਜਸ਼ਨ ਪੜ੍ਹਨ ਡਿਆ ਵਾ, ਉਹ ਪਤਾ ਨਹੀਂ ਕੀ ਇੰਗਲਿਸ਼ ਦਾ ਕੋਈ ਕੰਮ ਜਿਹਾ ਆਂਦਾ ਵੀ ਮੈਂ ਮੰਮੀ ਵੇਖ ਕੇ ਤੇ ਕਰਨਾ ਵਾ। ਜੇ ਹੁਣ ਮੈਂ ਲੈਣ ਗਈ ਨਾ ਤੇ ਡੈਡੀ ਨੇ ਮੇਰੇ ਦੁਆਲੇ ਫੇਰ ਹੋ ਜਾਣਾ।
ਚੱਲ ਰਹਿਣ ਦੇ ਫਿਰ, ਵੇਖੀ ਜਾਂਦੀ ਜੋ ਹੋਊਗਾ। ਹੁਣ ਉਹ ਗੱਲ ਅਸੀਂ ਤੇ ਅੱਗੇ ਨਾਲੋਂ ਵੀ ਸਗੋਂ ਜ਼ਿਆਦਾ ਡਰ ਗਏ ਆ ਕਿ ਜੇ ਫੋਨ ਲਾਤਾ ਤੇ ਅਸੀਂ ਕਰਾਂਗੇ ਕੀ ਹੁਣ।
ਆ ਲਓ ਚਾਹ ਪੀ ਲਓ। ਤੁਸੀਂ ਅਜੇ ਵੀ ਮੂੰਹ ਬਣਾ ਕੇ ਬੈਠੇ ਹੀ ਮੇਰੇ ਨਾਲ। ਮੈਂ ਤੁਹਾਡੇ ਕੋਲ ਨਾ ਮਾਫੀ ਮੰਗਦੀ ਆ, ਮੇਰੇ ਕੋਲ ਗਲਤੀ ਹੋ ਗਈ, ਅੱਗੇ ਤੋਂ ਨਹੀਂ ਇਹ ਗਲਤੀ ਹੁੰਦੀ। ਵੇਖੋ ਜੇ ਅਸੀਂ ਦੋਵੇਂ ਜਾਣੇ ਇੱਕ ਦੂਜੇ ਨਾਲ ਰੁੱਸੇ ਰਹੇ ਤੇ ਫਿਰ ਸਾਡੇ ਘਰ 'ਚ ਹੈ ਕੌਣ ਤੀਜਾ ਸਾਨੂੰ ਮਨਾਉਣ ਵਾਲਾ ਵੀ ਜਿਹੜਾ ਨਾ ਸਾਡੀ ਸੁਲ੍ਹਾ ਕਰਾ ਦੂਗਾ? ਤੁਸੀਂ ਏਦਾਂ ਨਾ ਕਰੋ, ਨਾ ਰੁੱਸੋ। ਆਪਾਂ ਘਰ ਦੇ ਵਿੱਚ ਦੋ ਹੀ ਜਾਣੇ ਆ ਤੇ ਰਲ ਮਿਲ ਕੇ ਰਹਿਣਾ ਵਾ।
ਮੈਂ ਤੇਰੀ ਗੱਲ ਮੰਨਦਾ ਵਾਂ, ਦੋਵੇਂ ਜਾਣੇ ਆ, ਜੇ ਦੋਵਾਂ ਜੀਆਂ ਤਾਲਮੇਲ ਨਾ ਹੋਵੇ ਤਾਂ ਉੱਥੇ ਫਾਇਦਾ ਵੀ ਕੀ ਰਹਿਣ ਦਾ? ਸਮਝ ਲੱਗੀ ਨਾ? ਤੂੰ ਕਿਉਂ ਗਈ ਉੱਥੇ? ਮੇਰੇ ਕਹਿਣ ਦੇ ਬਾਵਜੂਦ ਵੀ ਉੱਥੇ ਨਹੀਂ ਜਾਣਾ, ਤੂੰ ਗਲਤੀ ਕੀਤੀ ਨਾ।
ਗਲਤੀ ਤੇ ਮੇਰੇ ਕੋਲ ਹੋਈ ਆ, ਪਰ ਤੁਸੀਂ ਮੈਨੂੰ ਮਾਫ ਕਰ ਦਿਓ ਹਾਂ।
ਉਹ ਚੱਲ ਠੀਕ ਆ, ਛੱਡ ਬਾਬਾ, ਮਾਫ ਕੀਤਾ। ਮੈਂ ਕਿਹੜਾ ਤੇਰੇ ਤੇ ਕਲੇਮ ਕਰਤਾ ਵਾ? ਬੱਚੇ ਆਉਣ ਵਾਲੇ ਆ ਤਾਂ ਨਾ ਰੋ ਹੁਣ, ਬੱਚਿਆਂ ਟਾਈਮ ਹੋ ਗਿਆ, ਆਉਣਗੇ ਨਾ ਵੇਖਣਗੇ। ਦੋਵਾਂ ਜੀਆਂ ਬੱਚਿਆਂ ਦੇ ਗਲਤ ਅਸਰ ਪੈਂਦਾ ਫਿਰ ਏਦਾਂ ਬੱਚਿਆਂ ਨੂੰ।
ਜੇ ਤੁਹਾਨੂੰ ਬੱਚਿਆਂ ਦਾ ਇੰਨਾ ਫਿਕਰ ਆ ਨਾ ਤੇ ਤੁਸੀਂ ਮੇਰੀ ਸਹੁੰ ਖਾਓ ਵੀ ਤੁਸੀਂ ਵੀ ਅੱਜ ਤੋਂ ਬਾਅਦ ਨਾ ਕਿਸੇ ਦੇ ਨਾਲ ਨਹੀਂ ਲੜਾਈ ਲਓਗੇ। ਭਾਵੇਂ ਚਾਚੇ ਦੇ ਪੁੱਤ ਤੁਹਾਨੂੰ ਜੋ ਮਰਜ਼ੀ ਆਂਦੇ ਰਹਿਣ, ਤੁਸੀਂ ਨਹੀਂ ਉਹਨਾਂ ਨੂੰ ਗਾੜੀ ਜਵਾਬ ਦਓਗੇ।
ਯਾਰ ਮੈਂ ਕਦੋਂ ਲੜਦਾ ਕਿਸੇ ਨਾਲ? ਤੂੰ ਮੈਨੂੰ ਸਹੁੰਆਂ ਖਵਾਲੀ ਜਾਨੀ। ਉਹਨਾਂ ਨੂੰ ਕਹਿ ਸਕਦੀ ਇੰਨੀ ਗੱਲ ਵੀ ਮੈਨੂੰ ਨਾ ਮਿਹਣੇ ਮਾਰਨ? ਉਹ ਪਹਿਲ ਕਰਦੇ ਆ, ਪਹਿਲ ਮੈਂ ਨਹੀਂ ਕਰਦਾ ਹੈਗਾ। ਹਾਂ ਜੇ ਮੈਨੂੰ ਮੈਂ ਕੁਛ ਨਹੀਂ ਆਂਦਾ ਕਿਸੇ ਨੂੰ, ਮੈਂ ਇਦਾਂ ਆਪਣਾ ਕੰਮ ਧੰਦਾ ਕਰਦਾ ਵਾਂ। ਜਦੋਂ ਮੈਨੂੰ ਮਿਹਣੇ ਮਾਰਦੇ ਨਾ, ਫੇਰ ਮੈਂ ਛੱਡਦਾ ਨਹੀਂ ਅਗਲੇ ਨੂੰ।
ਚਾਹੇ ਜੋ ਮਰਜ਼ੀ ਆ, ਮੇਰੀ ਸਹੁੰ ਖਾ ਕੇ ਦਿਖਾਓ ਵੀ ਮੈਂ ਨਹੀਂ ਉਹਨਾਂ ਨਾਲ ਲੜੂੰਗਾ।
ਉਹ ਚੱਲ ਬਾਬਾ, ਨਹੀਂ ਲੜਦਾ ਮੈਂ, ਪਹਿਲ ਤਾਂ ਮੈਂ ਕਰਦਾ ਨਹੀਂ, ਤੈਨੂੰ ਅੱਗੇ ਕਹਿ ਦਿੱਤਾ ਵਾ। ਤੇ ਜੇ ਮੈਨੂੰ ਕਿਸੇ ਨੇ ਛੇੜਿਆ ਤਾਂ ਫਿਰ ਮੈਂ ਛੱਡਦਾ ਵੀ ਨਹੀਂ। ਮੈਂ ਪ੍ਰੋਮਿਸ ਨਹੀਂ ਕਰਦਾ, ਕੋਸ਼ਿਸ਼ ਜ਼ਰੂਰ ਕਰੂੰਗਾ।
ਨਹੀਂ, ਕੋਸ਼ਿਸ਼ ਨਹੀਂ ਕਰੂੰਗਾ। ਤੁਸੀਂ ਇਹ ਗੱਲ ਮੇਰੀ ਮੰਨਣੀ ਪਊਗੀ ਤੇ ਜੇ ਤੁਸੀਂ ਨਹੀਂ ਨਾ ਮੇਰੀ ਇਹ ਗੱਲ ਮੰਨਣੀ ਤੇ ਫਿਰ ਮੈਂ ਵੀ ਪਾਉਣੇ ਬੈਗ ਚ ਲੀੜੇ ਤੇ ਮੈਂ ਵੀ ਚਲ ਜਾਣਾ ਵਾ। ਜੇ ਤੁਹਾਡੀਆਂ ਭੈਣਾਂ ਨੇ ਛੱਡਿਆ ਨਾ ਤੁਹਾਨੂੰ ਤੇ ਫਿਰ ਮੈਂ ਵੀ ਛੱਡ ਜਾਣਾ ਜੀ।
ਉਹ ਨਹੀਂ ਨਹੀਂ ਸ਼ੁਦੈਣੇ, ਹੈ ਇੰਨੀ ਗੱਲ ਨਾ ਕਹਿ। ਤੇਰੇ ਤੋਂ ਸਿਵਾ ਮੇਰਾ ਹੈ ਵੀ ਕੌਣ ਆ? ਪਹਿਲਾਂ ਮੈਨੂੰ ਹੈਗਾ ਸੀ, ਮੇਰੀ ਮਾਂ ਸੀ, ਉਹ ਵੀ ਛੱਡ ਕੇ ਚਲ ਗਈ, ਭੈਣਾਂ ਸੀ, ਉਹਨਾਂ ਤੈਨੂੰ ਪਤਾ ਮੇਰੇ ਨਾਲ ਕੀ ਕੀਤਾ, ਸਭ ਦਾ ਰਿਸ਼ਤਾ ਖਤਮ ਕਰਤਾ। ਹੁਣ ਆਪਾਂ ਨੇ ਇੱਕ ਦੂਜੇ ਸਹਾਰਾ ਵਾਂ, ਇਹਨਾਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਜਸ਼ਨ, ਪੜ੍ਹਨ ਡਿਆ ਪੁੱਤ?
ਹਾਂਜੀ ਦਾਦਾ ਜੀ।
ਚੰਗੀ ਪੜ੍ਹਾਈ ਆਉਂਦੀ ਆ?
ਪੜ੍ਹਾਈ ਕਾਹਦੀ ਦਾਦਾ ਜੀ, ਇੰਨੇ ਮਹਿੰਗੇ ਸਕੂਲੇ ਪਾਤਾ ਵਾ, ਉੱਤੋਂ ਉੱਥੇ ਸਾਰੀ ਅੰਗਰੇਜ਼ੀ ਆ, ਮੇਰੇ ਤੇ ਸਿਰ ਦੇ ਉੱਤੋਂ ਦੀ ਜਾਣ ਡਈ ਆ। ਸਗੋਂ ਪਹਿਲੇ ਸਕੂਲੇ ਸਹੀ ਸੀ, ਮਾੜਾ ਮੋਟਾ ਮੈਨੂੰ ਆਉਂਦਾ ਸੀ, ਉਹ ਤੇ ਫੇਰ ਵੀ ਪੰਜਾਬੀ ਥੋੜ੍ਹੀ ਬਹੁਤੀ।
ਉਹ ਕੀ ਕਰੀਏ, ਮਾਂ ਤੇਰੀ ਵੇਖ ਲੈ, ਵੀ ਤੈਨੂੰ ਵੀ ਫਾਹੇ ਲਾਇਆ ਵਾ ਤੇ ਸਾਨੂੰ ਸਾਰੇ ਟੱਬਰ ਨੂੰ ਲਾਇਆ ਇੱਕ ਹਿਸਾਬ ਨਾਲ। ਕਿੰਨੀਆਂ ਵਧੀਕੀਆਂ ਕਰੀ ਜਾਣ ਡਈ ਆ। ਤੇ ਸਿਆਣੇ ਆਂਦੇ ਹੁੰਦੇ ਆ, ਕਰਦਾ ਕੋਈ ਆ ਤੇ ਭੁਗਤਣਾ ਕਿਸੇ ਨੂੰ ਪੈਂਦੀਆਂ ਹੁੰਦੀਆਂ। ਮੈਨੂੰ ਤੇ ਦਿਖਦਾ ਵੀ ਉਹ ਉਹਦੀਆਂ ਕਰਨੀਆਂ ਤੈਨੂੰ ਭੁਗਤਣੀਆਂ ਪੈਣੀਆਂ ਜਾਂਦੀਆਂ।
ਉਹ ਇੱਥੇ ਫੇਰ ਵੀ ਦਾਦੂ ਜੀ ਪੰਜਾਬੀ ਹੈਗੀ ਸੀ ਤੇ ਮੈਡਮਾਂ ਇੰਨਾ ਕੁਛ ਕਹਿੰਦੀਆਂ ਨਹੀਂ। ਇੱਥੇ ਮੈਡਮਾਂ ਅੰਗਰੇਜ਼ੀ ਪੜ੍ਹ, ਉਹ ਉੱਥੇ ਲਿਖ, ਪੰਜਾਬੀ ਦੀ ਉੱਕਾ ਨਹੀਂ ਹੈਗੀ ਉੱਥੇ, ਥੋੜੀ ਬਹੁਤੀ ਆ।
ਚੱਲ ਪੁੱਤ, ਧਿਆਨ ਨਾਲ ਪੜ੍ਹਿਆ ਕਰ, ਨਹੀਂ ਤੇ ਤੈਨੂੰ ਟਿਊਸ਼ਨੇ ਪਾ ਦਿੰਦੇ ਆ।
ਰਹਿਣ ਦੋ ਦਾਦੂ ਜੀ, ਸਕੂਲੇ ਮੈਂ ਹੋ ਜਾਇਆ ਜਾਣ ਡਿਆ ਵਾ, ਹੋਰ ਤੁਸੀਂ ਮੈਨੂੰ ਫਾਹ ਪਾ ਦੇ ਲੱਗੇ ਟਿਊਸ਼ਨ ਦਾ।
ਪੁੱਤ, ਮੈਂ ਤੇਰੇ ਵੱਲ ਕੰਮ ਆਇਆ ਸੀ।
ਦੱਸੋ ਕੀ ਕੰਮ ਜੇ?
ਪੁੱਤ, ਹੀਰੇ ਨੂੰ ਫੋਨ ਲਾਉਣਾ ਸੀ।
ਲਾ ਦਿੰਦਾ ਵਾਂ।